ਸੋ ਜੰਡਿਆਲਾ ਗੁਰੂ ਦੇ ਵਿੱਚ ਅਪਰਾਧ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅੱਜ ਫਿਰ ਤੋਂ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਸੋਨੇ ਦੀ ਦੁਕਾਨ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਗਈ ਹੈ। ਸੋ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਪੁਲਿਸ ਦੇ ਵੱਲੋਂ ਸੀਸੀਟੀਵੀ ਕੈਮਰੇ ਦੀ ਫੁਟੇਜ ਖੰਗਾਲੀ ਜਾ ਰਹੀ ਹੈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਦੂਜੇ ਪਾਸੇ ਸਥਾਨਕ ਲੋਕਾਂ ਤੇ ਵਪਾਰੀਆਂ ਦਾ ਕਹਿਣਾ ਹੈ ਕਿ ਲਗਾਤਾਰ ਗੋਲੀਬਾਰੀ ਤੇ ਚੋਰੀਆਂ ਕਾਰਨ ਜੰਡਿਆਲਾ ਗੁਰੂ ਦੇ ਵਿੱਚ ਡਰ ਦਾ ਮਾਹੌਲ ਬਣਿਆ ਪਿਆ ਹੈ ਤੇ ਕਾਰੋਬਾਰ ਕਰਨਾ ਵੀ ਔਖਾ ਹੋ ਗਿਆ।
ਗੋਲੀ ਇੱਕ ਚੱਲਣਾ ਇੱਕ ਆਮ ਗੱਲ ਹੋ ਗਈ ਜੰਡਿਆਲੇ ਦੇ ਵਿੱਚ। ਪੁਲਿਸ ਨਾ ਕਾਮਯਾਬ ਆ, ਕੋਈ ਨਾਕਾ ਨਹੀਂ ਲੱਗਦਾ, ਕੋਈ ਕਿਤੇ ਨਹੀਂ ਲੱਗਦਾ, ਕੋਈ ਪੀਸੀਆਰ ਨਹੀਂ ਆਉਂਦਾ। ਪੁਲਿਸ ਉਦੋਂ ਆਉਂਦੀ ਆ ਜਦੋਂ ਕੰਮ ਹੋ ਜਾਂਦਾ। ਗੋਲੀ ਇੱਕ ਆਮ ਗੱਲ ਹੋ ਗਈ ਆ, ਆਪਣੀ ਸੇਫਟੀ ਆਪ ਕਰੋ। ਬਸ ਇਹੋ ਮੈਂ ਕਹਿਣਾ ਚਾਹੁੰਦਾ ਵੀ ਜੰਡਿਆਲੇ ਦਾ ਹਾਲ ਮਾੜਾ ਹੀ ਹੈ।
ਅਸੀਂ ਰਸਤੇ ਸੀਗੇ ਅੰਮ੍ਰਿਤਸਰੋਂ ਆਉਂਦੇ, ਸਾਨੂੰ ਪਤਾ ਲੱਗਾ ਕਿ ਇੱਦਾਂ ਇੱਥੇ ਜੰਡਿਆਲਾ ਸੋਨੂ ਜੁਐਲਰ ਤੇ ਗੋਲੀ ਚੱਲੀ। ਅਸੀਂ ਸਿੱਧਾ ਆਏ। ਇਹ ਬਹੁਤ ਮਾੜੀ ਘਟਨਾ ਹੋਈ ਆ ਤੇ ਕਾਨੂੰਨ ਵਿਵਸਥਾ ਵਾਸਤੇ ਬਹੁਤ ਮਾੜੀ ਗੱਲ ਆ। ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਕਿ ਇਹਨਾਂ ਜਿਹੜੇ ਵੀ ਦੋਸ਼ੀ ਆ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਮੇਰੇ ਖਿਆਲ ਨਾਲ ਬੜੀ ਮੁਸ਼ਕਲ ਜਾਨ ਬਚੀ ਆ। ਸਿੱਧੇ ਤੇ ਚਾਰ ਫਾਇਰ ਕੀਤੇ ਗਏ ਆ ਤੇ ਪਰਮਾਤਮਾ ਨੇ ਚਲੋ ਬੜੀ ਮਿਹਰਬਾਨੀ ਕੀਤੀ ਕਿ ਕੋਈ ਨੁਕਸਾਨ ਨਹੀਂ ਹੋਇਆ। ਦੋ ਜਣੇ ਸੁਣੇ ਜੀ, ਦੋ ਜਣੇ ਮੋਟਰਸਾਈਕਲ ਤੇ ਜੀ। ਕਿੰਨੇ ਚਾਰ ਕੇ ਪੰਜ ਫਾਇਰ ਕੀਤੇ ਗਏ ਜੀ। ਪੁਲਿਸ, ਹਾਂਜੀ, ਪੁਲਿਸ ਮੌਕੇ ਤੇ ਆਈ ਹੈ ਜੀ। ਇਹੋ ਮੰਗ ਹੈ ਜੀ, ਇਹ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਅਮਨ ਕਾਨੂੰਨ ਦੀ ਵਿਵਸਥਾ ਲਾਗੂ ਕੀਤੀ ਜਾਵੇ। ਸ਼ਹਿਰ ਵਿੱਚ ਬਹੁਤ ਡਰ ਦਾ ਮਾਹੌਲ ਆ, ਇਦਾਂ ਤੇ ਫਿਰ ਕੋਈ ਕੰਮ ਹੀ ਨਹੀਂ ਕਰ ਸਕੂਗਾ ਜੀ।
ਇਹ ਸੋਨੇ ਦੀ ਦੁਕਾਨ ਹੈਗੀ ਜੀ। ਹਾਂਜੀ।
ਕੀ ਗੱਲ ਹੋਈ ਹੈ?
ਗੱਲ, ਅਸੀਂ ਦੁਕਾਨ ਤੇ ਬੈਠੇ ਹਾਂ ਜੀ, ਸਾਨੂੰ ਤੇ ਪਤਾ ਨਹੀਂ, ਇੱਕ ਮਾੜਾ ਜਿਹਾ ਕਸਟਮਰ ਸੀ, ਉਹਨਾਂ ਨਾਲ ਗੱਲ ਕਰਨ ਦੇ ਆ, ਉੱਤੋਂ ਫਾਇਰ ਹੋ ਗਏ ਆ। ਅਸੀਂ ਘਰ ਦੀ ਡਿੱਗ ਪਈ ਆ। ਮੈਂ ਸਮਝਿਆ ਚਲੋ ਗੋਲੀ ਲੱਗ ਗਈ, ਚਲੋ ਪਰਮਾਤਮਾ ਦਾਤੀ ਨੇ ਬਚਾਅ ਕਰਤਾ ਸਾਡਾ।
ਕਿੰਨੇ ਕਿੰਨੇ ਫਾਇਰ ਹੋਏ?
ਪਤਾ ਨਹੀਂ ਆ, ਪੰਜ ਛੇ ਦੇ ਹੋ ਹੀ ਗਏ ਹੁਣ ਮੇਰੇ ਹਿਸਾਬ ਨਾਲ।
ਕਿੰਨੇ ਕਿੰਨੇ ਬੰਦੇ ਸੀ ਇਹ ਜਿਹੜੇ ਫਾਇਰ ਕਰਕੇ ਗਏ?
ਬੰਦੇ ਉਹ ਪਤਾ ਨਹੀਂ, ਵੀਡੀਓ ਚ ਆਉਣਗੇ ਹੁਣ ਕਿੰਨੇ ਹੈਗੇ, ਤੇ ਪਤਾ ਨਹੀਂ ਬੰਦੇ ਕਿੰਨੇ ਹੈਗੇ। ਨਹੀਂ ਨਹੀਂ, ਅਸੀਂ ਤੇ ਛੋਟੇ ਬੱਚੇ ਆ, ਅਸੀਂ ਦੁਕਾਨਦਾਰ, ਛੋਟੀ ਮਾਂ ਦੁਕਾਨ ਕਰਨ ਡਏ, ਸਾਨੂੰ ਫਿਰੌਤੀ ਕਿੰਨੇ ਕਹਿਣੀ, ਕਿਸੇ ਨੇ ਨਹੀਂ ਕਿਹਾ ਜੀ। ਪਤਾ ਨਹੀਂ ਜੀ ਕੀ ਇਹ ਤੇ ਕਿਸੇ ਨਾਲ ਕੀ ਸਾਡੀ ਜਾਨੀ ਦੁਸ਼ਮਣੀ ਕਿਸੇ ਨੇ ਹੈਗੀ, ਦੁਸ਼ਮਣੀ ਕਿਸੇ ਦੀ ਹੋਊਗੀ, ਕਿੱਦਾਂ ਕੀ ਦੁਸ਼ਮਣੀ ਕਿਸੇ ਦੀ। ਸਾਨੂੰ ਕਿਸੇ ਵੀਰ ਦਾ ਫੋਨ ਨਹੀਂ ਆਇਆ, ਨਾ ਅਸੀਂ ਗਲਤ ਕਹਿਣਾ ਕਿਸੇ ਬਾਰੇ, ਸਿੱਧੀ ਗੱਲ ਵਾ।
ਕੀ ਮੰਗ ਕਰਦੇ ਸਰ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਮੰਗ ਇਹੋ ਕਰਦੇ, ਸਾਡੀ ਸੇਫਟੀ ਕਰੇ ਕਿ ਸਾਨੂੰ ਅਸੀਂ ਜਾਂ ਤਾਂ ਦੁਕਾਨ ਖੋਲਾਂਗੇ ਜਾਂ ਬੰਦ ਕਰ ਦਾਂਗੇ, ਇਸ ਤਰ੍ਹਾਂ ਤੇ ਫਿਰ ਕੀ ਕਰਾਂਗੇ ਕੰਮ। ਨਹੀਂ, ਸ਼ੀਸ਼ੇ ਲੱਗੀ, ਬਾਹਰ ਇਹਨਾਂ ਬਚਾਅ ਹੋ ਗਿਆ ਦਾਤੀ ਦੇ ਕਰਤਾ। ਹਾਂਜੀ, ਬਚਾਅ ਕਰਤਾ।
ਇਹ ਜੀ ਕੀ ਨਾ, ਜੰਡਿਆਲੇ ਜਿਹੜੀ ਗੋਲੀ ਚੱਲੀ ਆ, ਆਪਣੇ ਉਹਦਾ ਆਪਣੇ ਸੋਨੇ ਦਾ ਕਾਰੋਬਾਰ ਸੀ। ਮੁੰਡੇ ਦੋ ਅਣਪਛਾਤੇ ਆਏ, ਗੋਲੀ ਚਲਾ ਗਏ ਆ। ਬਾਕੀ ਉਹਦਾ ਆਪਾਂ ਸੀਸੀਟੀਵੀ ਕੈਮਰੇ ਲਈ ਟੀਮਾਂ ਲਾਤੀਆਂ, ਕੈਮਰੇ ਵੇਖਣ ਡੇ ਆ। ਜਲਦੀ ਤੋਂ ਜਲਦੀ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਜਾਣਗੇ।
ਕਿਹੜੀ ਦੁਕਾਨ ਤੇ ਚੱਲੀ ਜੀ ਦੁਕਾਨ?
ਇਹ ਸੋਨੂ ਜੁਐਲਰ ਜੀ।
ਅੱਛਾ ਜੀ।
ਹਾਂਜੀ।
ਕਿਹੜੀ ਜਗ੍ਹਾ ਤੇ ਹੈ?
ਇਹ ਜੀ ਹੈਗਾ ਬਾਲਮੀਕੀ ਚੌਂਕ ਦੇ ਬਿਲਕੁਲ ਨਾਲ ਜੀ।
ਤੇ ਮੁੱਢਲੀ ਤਫਤੀਸ਼ ਕੀ ਸਾਹਮਣੇ ਲਿਆਂਦਾ ਜੀ?
ਅਜੇ ਤਾਂ ਸੀਸੀਟੀਵੀ ਵੇਖਣ ਡੇ ਜੀ, ਉਸ ਤੋਂ ਬਾਅਦ ਆ ਜੋ ਵੀ ਸਾਹਮਣੇ ਗੱਲ ਆਊਗੀ ਤਾਂ ਤੁਹਾਨੂੰ ਸ਼ੇਅਰ ਕੀਤੀ ਜਾਊਗੀ।
ਕੋਈ ਪੁਰਾਣੀ ਕੋਈ ਇਹਨਾਂ ਨੂੰ ਕੋਈ ਧਮਕੀ ਧਮਕੀ ਫਿਰੌਤੀ ਫਰਾਤੀ ਦੀ ਕੋਈ ਇਹੋ ਜਿਹੀ ਗੱਲ ਹੈਗੀ ਹੈ?
ਨਹੀਂ ਜੀ, ਪੁਰਾਣੀ ਕੋਈ ਇਹਨਾਂ।